ਚੱਲਦੇ ਪ੍ਰੋਗਰਾਮ ਦੇ ਵਿੱਚ Bibi Manuke ਜੀ ਦੀ ਕਾਲ ਆਉਂਦੀ ਆਪਾਂ ਨੂੰ, ਆਪਾਂ ਉਹ ਕਾਲ ਲਈ ਵੀ ਆ, ਉਹਨਾਂ ਦੀ ਕਾਲ ਰਿਸੀਵ ਕੀਤੀ, ਉਹਨਾਂ ਦੇ ਨਾਲ ਗੱਲ ਸਾਂਝੀ ਕੀਤੀ ਕਿ ਤੁਹਾਡੀ ਇੱਕ ਖਬਰ ਜਿਹੜੀ ਹੈ ਜੋ ਨਸੀਬ ਵਿਰਕ ਨੇ ਲਾਈ ਆ। ਨਸੀਬ ਵਿਰਕ ਨੂੰ ਮੈਂ ਵਿਅਕਤੀਗਤ ਤੌਰ ਤੇ ਜਾਣਦਾ ਜੀ, ਅਸੀਂ ਇਕੱਠੇ ਪਹਿਰੇਦਾਰ 'ਚ ਕੰਮ ਕੀਤਾ ਤੇ ਅਸੀਂ ਲੁਧਿਆਣੇ, ਜਗਰਾਉਂ ਇਹਨਾਂ ਮੀਟਿੰਗਾਂ 'ਚ ਇਕੱਠੇ ਮਿਲਦੇ ਵੀ ਰਹੇ ਹਾਂ। ਤਾਂ ਮੈਂ ਕੱਲ ਤੁਹਾਨੂੰ ਦੱਸਿਆ ਵੀ ਸੀਗਾ, ਪਰ ਉਦੋਂ ਮੈਂ ਨਾਂ ਇਸ ਕਰਕੇ ਨਹੀਂ ਸੀ ਬੋਲ ਰਿਹਾ ਪੱਤਰਕਾਰ ਦਾ। ਕਿਉਂ? ਕਿਉਂ ਜੋ ਇਹ ਹੁੰਦਾ ਕਿ ਅੱਜ ਕੱਲ ਤੁਹਾਨੂੰ ਪਤਾ ਸੋਸ਼ਲ ਮੀਡੀਆ ਤੇ ਖਬਰਾਂ ਜਿੱਦਾਂ ਛਪਦੀਆਂ ਨੇ ਅਖਬਾਰਾਂ 'ਚ, ਇਸ ਤਰ੍ਹਾਂ ਦੇ ਫਾਰਮੈਟ ਦੇ ਵਿੱਚ ਫਰਜ਼ੀ ਤੌਰ ਤੇ ਵੀ ਛਾਪਾ ਲਾ ਕੇ ਤੇ ਬਣਾ ਦਿੱਤਾ ਜਾਂਦਾ, ਤੁਹਾਨੂੰ ਪਤਾ ਸਿਸਟਮ ਸਾਰਾ ਕੁਝ ਚੱਲਦਾ, ਫੇਕ ਨਿਊਜ਼ ਫੈਲਾ ਦਿੱਤੀ ਜਾਂਦੀ ਆ। ਤਾਂ ਇਸ ਕਰਕੇ ਬਈ ਮੈਂ ਗੁਰੇਜ਼ ਕੀਤਾ ਸੀਗਾ ਨਸੀਬ ਦਾ ਨਾਂ ਲੈਣ ਤੋਂ। ਨਸੀਬ ਨੂੰ ਮੈਂ ਵਿਅਕਤੀਗਤ ਤੌਰ ਤੇ ਜਾਣਦਾ। ਸੋ ਨਸੀਬ ਨੇ ਜੋ ਰਿਪੋਰਟ ਕੀਤਾ ਤਾਂ ਉਹਦੇ ਵਿੱਚ ਇਹੋ ਸੀਗਾ ਕਿ ਇੱਕ ਮੌਕਾ ਐਸਾ ਆਇਆ ਕਿ Bibi Manuke ਕੁਝ ਬੂਟਿਆਂ ਦਾ ਮਾਮਲਾ ਸੀਗਾ ਕਿ ਬੂਟੇ ਲੈਣ ਆਏ, ਸ਼ਾਇਦ ਉਹਨਾਂ ਨੇ ਨਾ ਕੀਤੀ ਤੇ ਉਸ ਤੋਂ ਬਾਅਦ ਉਹ ਜਿਹੜੀ ਨਰਸਰੀ ਆ ਉਸ ਨੂੰ ਸੀਲ ਕਰ ਦਿੱਤਾ ਜਾਂਦਾ ਕਥਿਤ ਤੌਰ ਤੇ, ਤੇ ਫਿਰ ਉਹ ਜਿਹੜੀ ਸੀਲ ਆ ਖੁਲਵਾਈ ਜਾਂਦੀ ਹੈ, ਇੱਕ ਸਰਕਾਰੀ ਗੱਡੀ ਬੂਟੇ ਲੈ ਕੇ ਜਾਂਦੀ ਆ। ਅਸੀਂ ਇਸ ਬਾਬਤ ਜਦੋਂ ਵਰਸ਼ਨ ਲੈਣਾ ਚਾਹਿਆ Bibi Manuke ਜੀ ਦਾ, ਤਾਂ ਉਹਨਾਂ ਨੇ ਕਿਹਾ ਸੀਗਾ ਕਿ ਜੀ ਬਾਈ ਅਸੀਂ ਨਾ ਕੋਈ ਸੀਲ ਲਵਾਈ ਆ ਕਿਸੇ ਤਰ੍ਹਾਂ ਦੀ, ਨਾ ਤੁੜਵਾਈ ਆ, ਨਾ ਸਾਡਾ ਕਿਸੇ ਨਾਲ ਕੋਈ ਲੈਣਾ ਦੇਣਾ, ਕੋਈ ਝਗੜਾ ਵਗੈਰਾ ਹੈ ਨਹੀਂਗਾ। ਤੋ ਖੈਰ ਫਿਰ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਇੱਕ ਬਿੱਲ ਭੇਜਿਆ ਸੀ ਜਿਹੜਾ ਮੈਂ ਆਪਣੇ ਪੇਜ ਤੇ ਵੀ ਪਾਇਆ। ਦੇਖੋ ਸਾਡਾ ਫਰਜ਼ ਹੈ ਕਿ ਅਸੀਂ ਇਸ ਚਰਚਾ ਨੂੰ, ਇਸ ਗੱਲਬਾਤ ਨੂੰ ਜਿਹੜਾ ਹੈ ਨਾ ਉਹ ਅੱਗੇ ਤੋਰੀਏ। ਉਹਨਾਂ ਦਾ ਪੱਖ ਆਇਆ ਤੁਹਾਡੇ ਸਾਹਮਣੇ ਲਾਈਵ, ਆਪਾਂ ਉਹ ਪੱਖ ਰੱਖ ਦਿੱਤਾ। ਹੁਣ ਹੋਇਆ ਕੀ ਕਿ ਉਸ ਬਿੱਲ ਨੂੰ ਜੇ ਤੁਸੀਂ ਗੌਰ ਨਾਲ ਵੇਖੋਗੇ ਤਾਂ ਉਹ ਇੱਕ ਹੋਰ ਨਰਸਰੀ ਦਾ, ਜਦ ਕਿ ਖਬਰ ਦਾ ਦਾਅਵਾ ਜਿਹੜਾ ਉਹ ਇੱਕ ਹੋਰ ਨਰਸਰੀ ਨੂੰ ਲੈ ਕੇ ਆ, ਇੱਥੇ ਪੰਗਾ ਪੈ ਗਿਆ। ਦੂਜੀ ਗੱਲ ਹੈ ਕਿ ਨਸੀਬ ਵਿਰਕ ਦੀ ਰਿਪੋਰਟਿੰਗ ਤੇ ਵੀ ਸਵਾਲ ਖੜੇ ਹੋ ਗਏ ਕਿ ਬਾਈ ਜੀ ਉਹ ਤਾਂ ਬਿੱਲ ਅਗਲਿਆਂ ਨੇ ਦਿੱਤਾ ਹੋਇਆ, ਤਾਂ ਉਹਨਾਂ ਨੇ ਜੋ ਆਪਾਂ ਨੂੰ ਬਾਈ ਪੌਦਿਆਂ ਦਾ ਬਿੱਲ ਦਿੱਤਾ ਸੀਗਾ ਉਹ ਪਬਲਿਕ ਡੋਮੇਨ 'ਚ ਚਲਾ ਗਿਆ, ਰੌਲਾ ਪੈ ਗਿਆ। ਹੁਣ ਨਸੀਬ ਵਿਰਕ ਜਿਹੜੇ ਪੱਤਰਕਾਰ ਹੈ, ਰਿਪੋਰਟਰ, ਉਹਨਾਂ ਨੂੰ ਅੱਜ ਚਲੋ ਆਪਾਂ ਨਾਲ ਨਹੀਂ ਸੀ ਲੈ ਸਕਦੇ, ਨਹੀਂ ਤਾਂ ਸਟੂਡੀਓ 'ਚ ਹੁੰਦੇ ਤਾਂ ਨਾਲ ਵੀ ਲੈ ਲੈਂਦੇ। ਉਹਨਾਂ ਨੇ ਮੇਰੇ ਨਾਲ ਰਾਬਤਾ ਕੀਤਾ ਤਾਂ ਉਹਨਾਂ ਨੇ ਕੁਝ ਮਤਲਬ ਕਿ ਲੁਕਵੇਂ ਰੂਪ 'ਚ ਵੀਡੀਓ ਵੀ ਸ਼ੂਟ ਕੀਤੀਆਂ, ਜਿਹਦੇ ਵਿੱਚ ਉਹ ਜਿਹੜੀਆਂ ਨਰਸਰੀ ਵਾਲੇ ਦੀਆਂ ਜਾਂ ਜੋ ਨਰਸਰੀ ਦੇ ਉੱਥੇ ਦੇ ਸੰਚਾਲਕ ਨੇ ਉਹਨਾਂ ਦੀਆਂ ਗੱਲਾਂ ਬਾਤਾਂ ਰਿਕਾਰਡ ਹੋਈਆਂ ਨੇ। ਮੈਨੂੰ ਉਹਨਾਂ ਨੇ ਵੀਡੀਓ ਵੀ ਭੇਜੀਆਂ, ਫੋਟੋਆਂ ਵੀ ਉਹਨਾਂ ਨੇ ਖਿੱਚੀਆਂ, ਜਿਹਦੇ 'ਚ ਪੰਜਾਬ ਸਰਕਾਰ ਦੀ ਇੱਕ ਗੱਡੀ ਜਿਹੜੀ ਹੈ ਉਹ ਬੂਟਿਆਂ ਨਾਲ ਲੱਦੀ ਜਾਂਦੀ ਦਿਖਾਈ ਦਿੰਦੀ ਹੈ। ਇੱਥੋਂ ਤੱਕ ਕਿ ਪਹਿਲਾਂ ਤਾਰਬੰਦੀ ਹੋਈ ਤੇ ਬਾਅਦ ਦੇ ਵਿੱਚ ਤਾਰਬੰਦੀ ਪੱਟੀ ਦੀ ਫੋਟੋ ਵੀ ਹੈ ਤੇ ਵੀਡੀਓ ਵੀ ਹੈ, ਮਤਲਬ ਕਿ ਸਾਰਾ ਕੁਝ ਹੀ ਉਲਟ ਆ। ਤਾਂ ਇਹਦਾ ਮਤਲਬ ਇਹ ਆ ਕਿ ਨਸੀਬ ਵਿਰਕ ਨੇ ਜੋ ਰਿਪੋਰਟ ਕੀਤਾ ਉਹ ਬਿਲਕੁਲ ਉਹ ਜਿੱਦਾਂ ਕਹਿ ਲਓ ਕਿ ਤਥਾਤਮਕ ਤੌਰ ਤੇ ਪੂਰਾ ਸਾਊਂਡ ਹੋ ਕੇ ਕੀਤਾ। ਹਰੇਕ ਗੱਲ ਦੀ ਉਹਨਾਂ ਕੋਲ ਵੀਡੀਓ, ਹਰੇਕ ਗੱਲ ਦੀ ਉਹਨਾਂ ਦੇ ਕੋਲ ਫੋਟੋ ਆ, ਜਿਹੜੀ ਜਿਹੜੀ ਗੱਲ ਉਹਨਾਂ ਨੇ ਕਹੀ ਆ।
ਤਾਂ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਨਸੀਬ ਨੇ, ਪੱਤਰਕਾਰ ਜੋ ਰਿਪੋਰਟ ਕਰ ਰਹੇ ਸੀਗੇ ਇਸ ਨੂੰ, ਉਹਨਾਂ ਨੇ ਇਹ ਵੀ ਧੁੜਕੂ ਜ਼ਾਹਰ ਕੀਤਾ ਕਿ ਹੁਣ ਮੇਰੇ ਤੇ ਮੁਕੱਦਮਾ ਦਰਜ ਕਰਵਾਉਣਗੇ। ਕਹਿੰਦੇ ਕਿ ਕੁਝ ਪੱਤਰਕਾਰਾਂ ਦੇ ਮਾਰਫਤ ਮੈਨੂੰ ਪਤਾ ਲੱਗਿਆ ਕਿ ਮੇਰੇ ਤੇ ਪਰਚਾ ਦਰਜ ਕਰਨ ਦੀ ਤਿਆਰੀ ਆ। ਦੇਖੋ, ਆਪਾਂ ਕੱਲ ਵੀ ਗੱਲ ਕੀਤੀ ਸੀ, ਕਿਉਂਕਿ ਜ਼ਿਆਦਾਤਰ ਸਵਾਲ ਜਵਾਬ ਆਪਾਂ ਨਹੀਂ ਸੀ ਕਰ ਸਕਦੇ, ਆਪਣਾ ਲਾਈਵ ਚੱਲ ਰਿਹਾ ਸੀਗਾ, ਕੋਈ ਇੰਟਰਵਿਊ ਨਹੀਂ ਸੀ ਚੱਲ ਰਹੀ। ਉਹਨਾਂ ਨੇ ਅਚਨਚੇਤੀ ਕਾਲ ਕੀਤੀ, ਸਾਡਾ ਫਰਜ਼ ਬਣਦਾ ਸੀਗਾ ਕਿ ਅਸੀਂ ਚੱਕੀਏ ਉਹ ਕਾਲ। ਕਾਲ ਰਿਸੀਵ ਕੀਤੀ, ਚਲੋ ਆਪਾਂ ਜਿੰਨਾ ਪੁੱਛ ਸਕਦੇ ਸੀ ਪੁੱਛਿਆ। ਤਾਂ ਖੈਰ ਹੁਣ ਉਹ ਕਹਿੰਦੇ ਸੀਗੇ ਕਿ ਅਸੀਂ ਇਸ ਤੋਂ ਵੱਧ ਕੁਝ ਕਹਿਣਾ ਨਹੀਂ ਹੈ, ਅਸੀਂ ਇਸ ਤੋਂ ਵੱਧ ਕੁਝ ਕਵਾਂਗੇ ਨਹੀਂ। ਤਾਂ ਗੱਲ ਇਹ ਆ ਕਿ ਬਾਈ ਬੂਟੇ ਅਸੀਂ ਲਏ ਸੀ, ਉਹ ਅਸੀਂ ਪੇਡ ਲਏ ਨੇ, ਪੇਮੈਂਟ ਕੀਤੀ ਹੈ, ਕੋਈ ਵੀ ਆ ਕੇ ਕੋਠੀ 'ਚ ਗਿਣ ਸਕਦਾ। ਹੁਣ ਬਾਈ ਬੂਟੇ ਗਿਣਨ ਕਿੱਥੋਂ ਜਾਈਏ, ਸਾਡੇ ਕੋਲ ਤੇ ਜੇ ਦੇਖੀਏ ਤੇ ਬਾਈ ਟਾਈਮ ਵੀ ਉਹਨਾਂ ਕੇ ਤੇ ਦੋ ਸੌ ਡੇਢ ਸੌ ਕਿਲੋਮੀਟਰ ਬਣ ਜਾਣਾ ਜਗਰਾਉਂ। ਗੱਲ ਅਸਲ ਦੇ ਵਿੱਚ ਹੁਣ ਇੱਥੇ ਜੇ ਖੜਦੀ ਆ ਕਿ ਨਸੀਬ ਵਿਰਕ ਬਿਲਕੁਲ ਉਲਟ ਦਾਅਵਾ ਕਰ ਰਹੇ ਨੇ, ਉਹਨਾਂ ਦੇ ਕੋਲ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਤਥਾਤਮਕ ਤੌਰ ਤੇ ਮੌਜੂਦ ਹਨ। ਉਲਟਾ ਹੁਣ ਇਹ ਹੋ ਰਿਹਾ ਵਾ ਕਿ ਪਰਚਾ ਦਰਜ ਕਰਨ ਦੀ ਕਵਾਇਦ ਸ਼ੁਰੂ ਕੀਤੀ ਜਾ ਰਹੀ ਹੈ। ਦੇਖੋ, ਅਸੀਂ ਅਪੀਲ ਕਰਦੇ ਹਾਂ ਕਿ ਇਹੋ ਜਿਹਾ ਕਦਮ ਨਹੀਂ ਚੁੱਕਣਾ ਚਾਹੀਦਾ, ਕਿਉਂਕਿ ਤੁਸੀਂ ਆਪਣੀ ਗੱਲ ਰੱਖ ਦਿੱਤੀ ਹੈ। ਨਸੀਬ ਵਿਰਕ ਨੇ ਆਪਣਾ ਜੋ ਪੱਖ ਸੀਗਾ ਉਹ ਸਾਡੇ ਤੱਕ ਪਹੁੰਚਦਾ ਕੀਤਾ ਕਿ ਆ ਦੇਖੋ ਬਾਈ ਜੀ, ਮੈਂ ਕੱਲੀ ਕੱਲੀ ਗੱਲ ਜਿਹੜੀ ਆ ਉਹ ਰਿਕਾਰਡ ਕੀਤੀ ਹੋਈ ਆ, ਚਾਹੇ ਉਹ ਲੁਕਵੇਂ ਕੈਮਰੇ ਦੇ ਨਾਲ ਕੀਤੀ ਆ, ਚਾਹੇ ਖੁੱਲੇ ਰੂਪ ਦੇ ਵਿੱਚ ਕੀਤੀ ਆ। ਉਹ ਸਾਰੀਆਂ ਚੀਜ਼ਾਂ ਜੇ ਬੀਬੀ ਮਾਣੂਕੇ ਜੀ ਦੀ ਟੀਮ ਚਾਹੇਗੀ ਤਾਂ ਅਸੀਂ ਉਹਨਾਂ ਨੂੰ ਵੀ ਪ੍ਰੋਵਾਈਡ ਕਰਵਾ ਦਿਆਂਗੇ, ਪਰ ਪਰਚੇ ਪੁਰਚੇ ਵਾਲੇ ਰਾਹ ਨਹੀਂ ਪੈਣਾ ਚਾਹੀਦਾ, ਕਿਉਂਕਿ ਜੇ ਪਰਚਾ ਕਰਵਾਉਨੇ ਹੋ ਤੁਸੀਂ ਤਾਂ ਫਿਰ ਮੇਰੇ ਖਿਆਲ ਦੇ ਨਾਲ ਤੁਹਾਡੇ ਤੇ ਸਵਾਲੀਆ ਨਿਸ਼ਾਨ ਖੜੇ ਹੋਣਗੇ, ਜਿਹੜੇ ਕਿ ਪਹਿਲਾਂ ਵੀ ਹੋ ਰਹੇ ਨੇ। ਔਰ ਦੂਜੀ ਗੱਲ ਕਿ ਜੇ ਨਸੀਬ ਵਿਰਕ ਨੇ ਕੁਝ ਐਸਾ ਵੈਸਾ ਕੀਤਾ ਹੈ ਤੇ ਉਹਦੇ ਤੇ ਤੁਸੀਂ ਮਾਣਹਾਨੀ ਦਾ, ਇੱਜ਼ਤ ਹਤਕ ਦਾ ਮੁਕੱਦਮਾ ਪਾਓ ਨਾ, ਕੋਰਟ ਦੇ ਵਿੱਚ ਉਹ ਸਾਬਤ ਕਰੇਗਾ। ਤਾਂ ਮੇਰੇ ਖਿਆਲ ਦੇ ਨਾਲ ਇਹ ਸਾਰਾ ਕੁਝ ਜਿਹੜਾ ਹੈ ਉਹ ਹੋਰ ਵੀ ਗੁੰਝਲਦਾਰ ਬਣ ਗਿਆ। ਤੇ ਇਸ ਤਰ੍ਹਾਂ ਜੇ ਕੀਤਾ ਜਾਂਦਾ, ਕਿਸੇ ਰਿਪੋਰਟਰ ਤੇ ਪਰਚਾ ਦਰਜ ਕਰਵਾਇਆ ਜਾਂਦਾ ਹੈ, ਤੇ ਗੱਲ ਇਹ ਆ ਕਿ ਬਾਈ ਮੇਰੇ ਖਿਆਲ ਦੇ ਨਾਲ ਇਹ ਸਰਕਾਰ ਵਾਸਤੇ ਵੀ ਠੀਕ ਨਹੀਂ ਹੋਏਗਾ। ਸੋ ਅੱਗੇ ਇਹਨਾਂ ਦੀ ਕਈ ਕਿਸਮ ਦੀ ਬਦਨਾਮੀ ਜਿਹੜੀ ਆ ਉਹ ਚੱਲਦੀ ਪਈ ਆ। ਤੋ ਬਹਰਹਾਲ ਇਹੀ ਗੱਲ ਆ ਕਿ ਬਾਈ ਨਸੀਬ ਵਿਰਕ ਨੇ ਖੁਦ ਅਪਰੋਚ ਕੀਤਾ, ਕਿਉਂਕਿ ਮੈਂ ਜਿਵੇਂ ਤੁਹਾਨੂੰ ਦੱਸਿਆ ਸੀ ਇੱਕੋ ਅਖਬਾਰ ਲਈ ਕੰਮ ਕਰਦੇ ਰਹੇ ਹਾਂ, ਪਰਸਨਲੀ ਜਾਣਦੇ ਹਾਂ ਇੱਕ ਦੂਜੇ ਨੂੰ। ਤੇ ਮੈਂ ਕੱਲ੍ਹ ਹੀ ਤੁਹਾਨੂੰ ਕਿਹਾ ਸੀਗਾ ਕਿ ਉਹ ਮਤਲਬ ਕਿ ਇਸ ਤਰ੍ਹਾਂ ਦਾ ਰਿਪੋਰਟਰ ਆ ਕਿ ਬਿਨਾਂ ਗੱਲਬਾਤ ਤੋਂ ਗੱਲ ਕਰਨ ਵਾਲਾ ਨਹੀਂ ਹੈ, ਬੜਾ ਤਜਰਬੇਕਾਰ ਆ। ਹਾਂਜੀ ਹਾਂਜੀ ਚਲੋ ਖੈਰ, ਕਿਉਂਕਿ ਦੇਖੋ ਨਸੀਬ ਦਾ ਵੀ ਪੱਖ ਜਿਹੜਾ ਰੱਖਣਾ ਲਾਜ਼ਮੀ ਹੈ, ਕੱਲ ਬੀਬੀ ਮਾਣੂਕੇ ਜੀ ਦਾ ਵੀ ਰੱਖਿਆ ਸੀਗਾ। ਤਾਂ ਗੱਲ ਇਹ ਆ ਕਿ ਜਿਹੜਾ ਉਹਨਾਂ ਨੇ ਬਿੱਲ ਆਪਾਂ ਨੂੰ ਭੇਜਿਆ, ਦਾਅਵਾ ਇਹ ਆ ਕਿ ਉਹ ਨਰਸਰੀ ਹੋਰ ਸੀਗੀ ਤੇ ਉਹਦੀ ਸਾਰੀ ਜਿਹੜੀ ਵੀਡੀਓਗ੍ਰਾਫੀ ਹੋਈ ਵੀ ਆ, ਸਾਰੇ ਜਿਹੜੇ ਮਤਲਬ ਕਿ ਜੋ ਫੁਟੇਜ ਵਗੈਰਾ ਉਹ ਆਪਣੇ ਕੋਲ ਉਹਨਾਂ ਨੇ ਭੇਜੇ ਆ। ਤਾਂ ਖੈਰ ਲਗਭਗ ਲਗਭਗ ਲਓ ਜੀ ਆਪਣਾ ਬਈ ਪੰਦਰਾਂ ਮਿੰਟ ਦਾ ਸਮਾਂ ਜਿਹੜਾ ਹੋ ਗਿਆ, ਪੰਜ ਸੱਤ ਮਿੰਟ ਆਪਣੇ ਜਿਹੜੇ ਸੀ ਅੱਗੇ ਅਜਾਈ ਚਲੇ ਗਏ।
ਤਾਂ ਜਿਵੇਂ ਮੈਂ ਤੁਹਾਨੂੰ ਬੇਨਤੀ ਕੀਤੀ ਸੀਗੀ ਕਿ ਅੱਜ ਮੈਂ ਬਹੁਤ ਘੱਟ ਸਮੇਂ ਵਾਸਤੇ ਤੁਹਾਡੇ ਨਾਲ ਜੁੜਾਂਗਾ ਜੀ, ਕਿਉਂਕਿ ਉਹਦਾ ਇੱਕ ਕਾਰਨ ਹੈ ਕਿ ਮੈਂ ਐਸੀ ਜਗ੍ਹਾ ਹਾਂ ਜਿੱਥੇ ਦੂਸਰੇ ਲੋਕ ਇੰਤਜ਼ਾਰ ਕਰ ਰਹੇ ਨੇ। ਕੋਈ ਰੁਝੇਵੇਂ, ਅੱਜ ਕੱਲ੍ਹ ਤੁਹਾਨੂੰ ਪਤਾ ਵਿਆਹ ਸ਼ਾਦੀਆਂ ਦਾ ਸੀਜ਼ਨ ਹੈ ਜੀ, ਤੇ ਜ਼ਰੂਰੀ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਵੀ ਤੁਹਾਡੇ ਨਾਲ ਕਰਨੀਆਂ ਲਾਜ਼ਮੀ ਹੁੰਦੀਆਂ, ਤੇ ਦੂਜੇ ਪਾਸੇ ਜਿਹੜੇ ਆਪਣੇ ਫਰਜ਼ ਹੁੰਦੇ ਆ ਬਤੌਰ ਕਬੀਲਦਾਰ ਬਾਈ, ਉਹ ਵੀ ਨਿਭਾਉਣੇ ਪੈਂਦੇ ਆ। ਜਗਤਾਰ ਸਿੰਘ ਜੀ, ਤੁਹਾਡਾ ਕੋਟਨ ਕੋਟ ਧੰਨਵਾਦ ਜੀ। ਪੰਜਾਬ ਪਚਾਨਵੇਂ ਨੂੰ YouTube ਤੋਂ ਹਟਾ ਦਿੱਤਾ ਗਿਆ, ਮੇਰੇ ਖਿਆਲ ਦੇ ਨਾਲ ਉਹਦਾ ਸ਼ਾਇਦ ਟ੍ਰੇਲਰ ਜਾਂ ਟੀਜ਼ਰ ਹਟਾਇਆ ਗਿਆ ਹੈ, ਤੇ ਹੁਣ ਇਹ ਸੁਣਨ ਦੇ ਵਿੱਚ ਆ ਰਿਹਾ ਕਿ ਉਹ ਫਿਲਮ ਪੂਰੀ ਦੀ ਪੂਰੀ ਇੰਡੀਆ 'ਚ ਰਿਲੀਜ਼ ਨਹੀਂ ਹੋਏਗੀ, ਇਹ ਬਾਹਰ ਰਿਲੀਜ਼ ਕਰਨਗੇ। ਉਹਦਾ ਇੱਕ ਵੱਡਾ ਕਾਰਨ ਆ ਸਰ, ਮੈਂ ਤੁਹਾਨੂੰ ਦੱਸ ਦੇਵਾਂ, ਵੱਡਾ ਕਾਰਨ ਇਹ ਆ ਕਿ ਸੈਂਸਰ ਚਾਹੁੰਦਾ ਸੀਗਾ ਕਿ ਤੁਸੀਂ ਕੱਟ ਲਾ ਦਿਓ ਲਗਭਗ ਸੌ ਦੇ ਕਰੀਬ, ਪਰ ਜਿਹੜੀ ਬੀਬੀ ਖਾਲੜਾ ਹੈ, ਬੀਬੀ ਖਾਲੜਾ ਨੇ ਕਿਹਾ ਕਿ ਅਸੀਂ ਕੱਟ ਲਾਉਣ ਦੀ ਤੁਹਾਨੂੰ ਇਜਾਜ਼ਤ ਨਹੀਂ ਦੇਵਾਂਗੇ, ਤਾਂ ਬੀਬੀ ਖਾਲੜਾ ਜੀ ਅੜ ਗਏ। ਹੁਣ ਦੇਖੋ, ਜਦੋਂ ਫਿਲਮ ਮੇਕਿੰਗ ਤੇ ਪੈਸਾ ਲੱਗਿਆ, ਸਭ ਕੁਝ ਦਾਅ ਤੇ ਲੱਗਿਆ, ਤਾਂ ਫਿਰ ਕਿਤੇ ਨਾ ਕਿਤੇ ਪ੍ਰੋਡਿਊਸਰ ਸੋਚਦੇ ਹੀ ਆ ਕਿ ਜਿੰਨਾ ਵੀ ਰਿਕਵਰ ਹੁੰਦਾ ਉਹ ਤੇ ਕਰੋ ਕਿਸੇ ਹਿਸਾਬ ਨਾਲ। ਤਾਂ ਗੱਲ ਇਹ ਆ ਕਿ ਬਾਈ ਹੁਣ ਇਹ ਆਵਾਜ਼ ਜਿਹੜੀ ਹੈ ਉਹ ਪੰਜਾਬ ਪਚਾਨਵੇਂ ਦੀ ਉਹ ਆਏਗੀ ਤਾਂ ਹੈ, ਸ਼ਾਇਦ ਇੰਡੀਆ 'ਚ ਉਹ ਸੁਣਾਈ ਨਾ ਦੇਵੇ। ਤਾਂ ਖੈਰ ਇਹ ਸਭ ਕੁਝ ਹੈ ਜੀ। ਨਵਾਂ ਮਾਰਗ ਗ੍ਰੀਨ ਬਠਿੰਡਾ ਬਰਨਾਲਾ ਮੋਹਾਲੀ ਸੜਕ ਦਾ ਪ੍ਰਸਤਾਵ ਰੱਖਿਆ ਸੈਂਟਰ ਸਰਕਾਰ ਤੋਂ, ਇਹ ਲੁਧਿਆਣੇ ਨਾਲ ਜੋੜਨ ਤੋਂ ਕਟੜਾ ਹਾਈਵੇ ਨਾਲ ਜੋੜਿਆ ਜਾਣਾ। ਠੀਕ ਹੈ ਜੀ। ਐਮਰਜੈਂਸੀ ਦਾ ਕੀ ਹਾਲ ਹੈ ਜੀ? ਐਮਰਜੈਂਸੀ ਤੇ ਗਈ, ਮੈਂ ਤੁਹਾਨੂੰ ਕੱਲ੍ਹ ਹੀ ਕੀ ਕਿਹਾ ਸੀਗਾ, ਉਹਦੀ ਤੇ ਓਵਰਆਲ ਕਲੈਕਸ਼ਨ ਇੰਡੀਆ 'ਚ ਮੈਨੂੰ ਲੱਗਦਾ ਪੰਜਾਹ ਲੱਖ ਤੱਕ ਵੀ ਨਹੀਂ ਹੋਣੀ। ਠੀਕ ਹੈ ਜੀ। ਖਿੱਚੋ ਵੀਰੇ ਆਪਦੇ ਪਰਸਨਲ ਕੰਮ। ਹਾਂਜੀ ਹਾਂਜੀ, ਧੰਨਵਾਦ ਜੀ, ਧੰਨਵਾਦ। ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਚਲੋ ਘੱਟੋ ਘੱਟ ਕੁਝ ਹਾਜ਼ਰੀ ਜ਼ਰੂਰ ਲੱਗ ਜਾਵੇ, ਸਾਡੀ ਟੀਮ ਦੀ ਵੀ ਦਰਕਾਰ ਹੁੰਦੀ ਹੈ ਤੇ ਪਰਸਨਲ ਖਿੱਚ ਵੀ ਹੁੰਦੀ ਹੈ ਕਿ ਅਸੀਂ ਰੂਟੀਨ ਨਾ ਤੋੜੀਏ। ਠੀਕ ਹੈ ਜੀ। ਸੋ ਇੰਨੀ ਕੁ ਅੱਜ ਹਾਜ਼ਰੀ ਪ੍ਰਵਾਨ ਕਰਿਓ, ਹਾਜ਼ਰੀ ਕਬੂਲ ਕਰਿਓ, ਤੇ ਸੋਮਵਾਰ ਆਪਾਂ ਮਿਲਦੇ ਹਾਂ ਫੁੱਲ ਟਾਈਮ ਤੇ ਫੁੱਲ ਐਨਰਜੀ ਦੇ ਨਾਲ। ਸਾਰੇ ਆਪਣਾ ਖਿਆਲ ਰੱਖਿਓ, ਤੇ ਅੱਜ ਵਾਸਤੇ ਮਾਫੀ, ਮੈਂ ਪੰਦਰਾਂ ਵੀਹ ਮਿੰਟ ਹੀ ਲਾਵਾਂਗਾ, ਤੇ ਸੋਮਵਾਰ ਫੁੱਲ ਟਾਈਮ ਫੁੱਲ ਐਨਰਜੀ ਦੇ ਨਾਲ ਆਪਾਂ ਦੁਬਾਰਾ ਬੈਠਾਂਗੇ ਇਸੇ ਮੰਚ ਤੇ, ਇਸੇ ਹੀ ਪਲੇਟਫਾਰਮ ਤੇ। ਆਈ ਵਰਲਡ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਜੀ ਸੋਮਵਾਰ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।